ਭਾਰਤੀ ਚੋਣ ਕਮਿਸ਼ਨ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਵੱਡਾ ਝਟਕਾ ਦਿੱਤਾ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਸਰਕਾਰ ਦੇ ਦੋ ਖਾਸ ਪੁਲਿਸ ਕਮਿਸ਼ਨਰ ਬਦਲ ਦਿੱਤੇ ਨੇ। ਇਹਨਾਂ ਵਿੱਚੋਂ ਇੱਕ ਜਲ jalandhar police commissioner ਤੇ ਦੂਜਾ ਲੁਧਿਆਣੇ। ਔਰ ਇਹ ਨਾਲ ਹੀ ਸਰਕਾਰ ਨੂੰ ਇਲੈਕਸ਼ਨ ਕਮਿਸ਼ਨ ਨੇ ਹੁਕਮ ਜਾਰੀ ਕਰ ਦਿੱਤੇ ਨੇ, ਜਦ ਤੱਕ ਚੋਣ ਪ੍ਰਚਾਰ, ਜਦ ਤੱਕ ਚੋਣਾਂ ਮੁਕੰਮਲ ਰੂਪ ਦੇ ਵਿੱਚ ਨਹੀਂ ਪੈਂਦੀਆਂ, ਉਦੋਂ ਤੱਕ ਇਹਨਾਂ ਨੂੰ ਇਲੈਕਸ਼ਨ ਦੇ ਨਾਲ ਜੁੜੀ ਹੋਈ ਪੋਸਟਿੰਗ ਨਹੀਂ ਦਿੱਤੀ ਜਾਵੇ। ਤੇ ਨਾਲ ਦੀ ਨਾਲ ਭਾਰਤੀ ਚੋਣ ਕਮਿਸ਼ਨ ਨੇ ਦੋਨਾਂ ਜ਼ਿਲ੍ਹਿਆਂ ਵਾਸਤੇ, ਜਲੰਧਰ ਪੁਲਿਸ ਵਾਸਤੇ ਔਰ ਲੁਧਿਆਣਾ ਪੁਲਿਸ ਵਾਸਤੇ ਸੀਨੀਅਰ ਆਈਪੀਐਸ ਅਫਸਰਾਂ ਦਾ ਪੈਨਲ ਮੰਗ ਲਿਆ। ਅਸਲ ਦੇ ਵਿੱਚ ਸ਼ਿਕਾਇਤਾਂ ਦੇ ਆਧਾਰ ਤੇ ਭਾਰਤੀ ਚੋਣ ਕਮਿਸ਼ਨ ਨੇ jalandhar police commissioner Swapan Sharma, ਜੋ ਜੋ ਦੋ ਹਜ਼ਾਰ ਨੌਂ ਬੈਚ ਦੇ ਆਈਪੀਐਸ ਆਫੀਸਰ ਨੇ, ਉਹਨਾਂ ਦਾ ਤਬਾਦਲਾ ਕਰ ਦਿੱਤਾ। ਤਾਂ ਇਸੇ ਤਰ੍ਹਾਂ ludhiana police commissioner Kuldeep Singh Chahal, ਜੋ ਜੋ ਦੋ ਹਜ਼ਾਰ ਨੌਂ ਬੈਚ ਦੇ ਆਈਪੀਐਸ ਆਫੀਸਰ ਨੇ, ਉਹਨਾਂ ਦੇ ਵੀ ਤਬਾਦਲੇ ਕਰਨ ਦੇ ਹੁਕਮ ਦੇ ਦਿੱਤੇ ਨੇ। ਤੇ ਇੱਕ ਵੱਡਾ ਝਟਕਾ ਸੂਬਾ ਸਰਕਾਰ ਨੂੰ, ਸਵਪਨ ਸ਼ਰਮਾ ਦਾ ਤਬਾਦਲਾ ਕਰ ਦਿੱਤਾ ਤੇ ਨਾਲ ਦੀ ਨਾਲ ਕੁਲਦੀਪ ਸਿੰਘ ਚਾਹਲ ਔਰ ਪੁਲਿਸ ਕਮਿਸ਼ਨਰਾਂ ਨੂੰ ਲੈ ਕੇ ਜਿਹੜੇ ਭਾਰਤੀ ਚੋਣ ਕਮਿਸ਼ਨ ਨੇ ਹਦਾਇਤਾਂ ਜਾਰੀ ਕੀਤੀਆਂ, ਉਹਨੂੰ ਲੈ ਕੇ ਸਰਕਾਰ ਨੂੰ ਹੁਕਮ ਚਾੜ੍ਹ ਦਿੱਤੇ ਗਏ ਨੇ। ਜਿਹੜੀ ਹੁਣੇ ਖਬਰ ਸਾਂਝੀ ਕਰ ਰਹੇ ਤੁਹਾਡੇ ਨਾਲ ਕਿ ਭਾਰਤੀ ਚੋਣ ਕਮਿਸ਼ਨ ਨੇ ਜਲੰਧਰ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਤਬਾਦਲੇ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਆਪਣੇ ਆਦੇਸ਼ਾਂ ਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਭਾਰਤੀ ਚੋਣ ਕਮਿਸ਼ਨ ਵੱਲੋਂ ਕਿ ਦੋ ਹਜ਼ਾਰ ਨੌਂ ਬੈਚ ਦੇ IPS officer Swapan Sharma, ਜਿਹੜੇ ਇਸ ਸਮੇਂ jalandhar police commissioner ਦੇ ਤੌਰ ਤੇ ਕੰਮ ਕਰ ਰਹੇ ਸੀ, ਤੇ ਇਸੇ ਤਰ੍ਹਾਂ ਦੋ ਹਜ਼ਾਰ ਨੌਂ ਬੈਚ ਦੇ IPS officer Kuldeep Chahal, ਜੋ ਇਸ ਸਮੇਂ ਲੁਧਿਆਣਾ ਪੁਲਿਸ ਕਮਿਸ਼ਨਰ ਸੀ, ਉਹਨਾਂ ਨੂੰ ਦੋਨਾਂ ਅਹੁਦਿਆਂ ਤੋਂ ਮੁਕਤ ਕਰ ਦਿੱਤਾ ਗਿਆ। ਭਾਰਤੀ ਚੋਣ ਕਮਿਸ਼ਨ ਵੱਲੋਂ ਸੂਬੇ ਦੇ ਮੁੱਖ ਸਕੱਤਰ anurag verma ਨੂੰ ਲਿਖੀ ਚਿੱਠੀ ਤੇ ਦਿੱਤੇ ਆਦੇਸ਼ ਦੇ ਮੁਤਾਬਕ ਕਹਿ ਦਿੱਤਾ ਕਿ ਇਹਨਾਂ ਦੋਨਾਂ ਨੂੰ ਇਲੈਕਸ਼ਨ ਰਿਲੇਟਡ ਡਿਊਟੀ ਨਾ ਦਿੱਤੀ ਜਾਵੇ। ਔਰ ਇਸ ਤੋਂ ਇਲਾਵਾ ਦੋਨਾਂ ਪੁਲਿਸ ਜ਼ਿਲ੍ਹਿਆਂ ਵਾਸਤੇ, ਲੁਧਿਆਣਾ ਪੁਲਿਸ ਅਤੇ ਜਲੰਧਰ ਪੁਲਿਸ ਵਾਸਤੇ ਦੋ ਨਵੇਂ ਪੈਨਲ ਮੰਗ ਲਏ ਨੇ। ਜਲੰਧਰ ਵਾਸਤੇ ਵੀ ਤਿੰਨ ਸੀਨੀਅਰ ਆਈਪੀਐਸ ਆਫੀਸਰਾਂ ਦਾ ਪੈਨਲ ਮੰਗ ਲਿਆ ਔਰ ਜਲੰਧਰ ਵਾਸਤੇ ਵੀ। ਇਸ ਤੋਂ ਪਹਿਲਾਂ ਵੀ ਇਲੈਕਸ਼ਨ ਕਮਿਸ਼ਨ ਨੇ ਕਈ ਪੁਲਿਸ ਅਫਸਰ ਤਬਾਦਲੇ ਦੇ ਕੀਤੇ ਸੀ, ਪੰਜ ਜ਼ਿਲ੍ਹਿਆਂ ਦੇ ਐਸਐਸਪੀ ਬਦਲੇ ਸੀ, ਜਿੱਥੇ ਪਹਿਲਾਂ ਪੀਪੀਐਸ ਆਫੀਸਰ ਕੰਮ ਕਰ ਰਹੇ ਸੀ ਤੇ ਉਹਨਾਂ ਦੇ ਤਬਾਦਲੇ ਕਰਕੇ ਆਈਪੀਐਸ ਆਫੀਸਰ ਲਾ ਦਿੱਤੇ ਗਏ। ਇਸ ਤੋਂ ਇਲਾਵਾ ਜਲੰਧਰ ਦੇ ਡਿਪਟੀ ਕਮਿਸ਼ਨਰ ਵੀ ਬਦਲੇ ਗਏ ਸੀ, ਉਹਨਾਂ ਦਾ ਤਬਾਦਲਾ ਫਿਰ ਗੁਰਦਾਸਪੁਰ ਕਰ ਦਿੱਤਾ ਸੀ, ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਨੂੰ ਜਲੰਧਰ ਭੇਜ ਦਿੱਤਾ ਗਿਆ ਸੀ। ਤਾਂ ਇਹ ਵੱਡਾ ਝਟਕਾ ਪੰਜਾਬ ਸਰਕਾਰ ਨੂੰ ਕਿ ਇਲੈਕਸ਼ਨ ਕਮਿਸ਼ਨ ਨੇ ਦੋਨਾਂ ਜ਼ਿਲ੍ਹਿਆਂ ਦੇ ਪੁਲਿਸ ਕਮਿਸ਼ਨਰ ਬਦਲ ਦਿੱਤੇ ਨੇ। ਕੁਲਦੀਪ ਸਿੰਘ ਚਾਹਲ ਜੋ ਇਸ ਸਮੇਂ ਲੁਧਿਆਣਾ ਪੁਲਿਸ ਕਮਿਸ਼ਨਰ ਸਨ, ਸਵਪਨ ਸ਼ਰਮਾ ਜੋ ਇਸ ਸਮੇਂ ਜਲੰਧਰ ਪੁਲਿਸ ਦੇ ਚੀਫ ਸਨ, ਦੋਨਾਂ ਦਾ ਤਬਾਦਲਾ ਕਰ ਦਿੱਤਾ ਗਿਆ। ਔਰ ਸਭ ਤੋਂ ਵੱਡੀ ਇਹ ਆਦੇਸ਼ ਜਾਰੀ ਕੀਤੇ ਗਏ ਨੇ ਕਿ ਜਦ ਤੱਕ ਲੋਕ ਸਭਾ ਚੋਣਾਂ ਮੁਕੰਮਲ ਨਹੀਂ ਹੋ ਜਾਂਦੀਆਂ, ਤਦ ਤੱਕ ਇਹਨਾਂ ਨੂੰ ਇਲੈਕਸ਼ਨ ਡਿਊਟੀ ਤੇ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਜਾਵੇ। ਇੱਕ ਕਹਿਣ ਦਾ ਮਤਲਬ ਹੈ ਕਿ ਇੱਕ ਸੀਰੀਅਸ ਦੋਸ਼ਾਂ ਦੇ ਤਹਿਤ ਅਜਿਹਾ ਭਾਰਤੀ ਚੋਣ ਕਮਿਸ਼ਨ ਵੱਲੋਂ ਆਦੇਸ਼ ਜਾਰੀ ਕੀਤੇ ਗਏ ਹੋਣਗੇ। ਇਸੇ ਕਰਕੇ ਇਹਨਾਂ ਦੀ ਜਗ੍ਹਾ ਹੁਣ ਹੋਰ ਨਵੇਂ ਪੁਲਿਸ ਅਫਸਰਾਂ ਦਾ ਪੈਨਲ ਮੰਗ ਲਿਆ। ਭਾਰਤੀ ਚੋਣ ਕਮਿਸ਼ਨ ਵੱਲੋਂ ਜੋ ਆਦੇਸ਼ਾਂ ਵਿੱਚ ਲਿਖਿਆ ਗਿਆ ਕਿ ਇਹਨਾਂ ਨੂੰ ਇਲੈਕਸ਼ਨ ਡਿਊਟੀ ਨਾ ਦਿੱਤੀ ਜਾਵੇ, ਇਹਦੇ ਕਈ ਮਾਇਨੇ ਹੋ ਸਕਦੇ ਨੇ। ਔਰ ਲਾਜ਼ਮੀ ਤੌਰ ਤੇ ਹੁਣ ਇਹਨਾਂ ਦੀ ਜਗ੍ਹਾ ਜਿਹੜੇ ਸੀਨੀਅਰ ਆਈਪੀਐਸ ਆਫੀਸਰ ਹੈ ਇਸ ਸਮੇਂ ਪੰਜਾਬ ਦੇ ਵਿੱਚ, ਘੱਟੋ ਘੱਟ ਡੀਆਈਜੀ ਰੈਂਕ ਦੇ ਅਧਿਕਾਰੀ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ। ਤਿੰਨ ਤਿੰਨ ਪੈਨਲ, ਤਿੰਨ ਤਿੰਨ ਨਾਮ ਜਾਣੇ ਨੇ ਚੋਣ ਕਮਿਸ਼ਨ, ਔਰ ਚੋਣ ਕਮਿਸ਼ਨ ਨੇ ਦੇਖਣਾ ਕਿ ਜਿਹੜੇ ਸੀਨੀਅਰ ਮੋਸਟ ਆਈਪੀਐਸ ਆਫੀਸਰ ਹੋਣਗੇ, ਜਿਨ੍ਹਾਂ ਦਾ ਇਲੈਕਸ਼ਨ ਕਰਵਾਉਣ ਦਾ ਰਿਕਾਰਡ ਸਹੀ ਹੋਊਗਾ, ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਪੁਲਿਸ ਕਮਿਸ਼ਨਰ ਲੁਧਿਆਣਾ ਤੇ ਜਲੰਧਰ ਦੀ ਡਿਊਟੀ ਦਿੱਤੀ ਜਾਊਗੀ। ਲੇਕਿਨ ਫਿਲਹਾਲ ਦੇਖਦੇ ਹਾਂ ਕਿ ਸੂਬਾ ਸਰਕਾਰ ਵੱਲੋਂ ਕਿਹੜੇ ਸੀਨੀਅਰ ਪੁਲਿਸ ਅਫਸਰਾਂ ਦਾ ਨਵਾਂ ਪੈਨਲ ਭੇਜਿਆ ਜਾਂਦਾ ਤੇ ਉਸ ਪੈਨਲ ਦੇ ਵਿੱਚੋਂ ਕਿਸ ਆਈਪੀਐਸ ਆਫੀਸਰ ਨੂੰ ਜਲੰਧਰ ਵਾਸਤੇ ਤੇ ਲੁਧਿਆਣੇ ਵਾਸਤੇ ਜ਼ਿੰਮੇਵਾਰੀ ਬਤੌਰ police commissioner ਮਿਲਦੀ ਹੈ। ਲੇਕਿਨ ਫਿਲਹਾਲ ਸੂਬਾ ਸਰਕਾਰ ਨੂੰ ਇੱਕ ਝਟਕਾ, ਉਹਨਾਂ ਦੇ ਦੋ ਪੁਲਿਸ ਕਮਿਸ਼ਨਰ ਇਲੈਕਸ਼ਨ ਕਮਿਸ਼ਨ ਨੇ ਬਦਲ ਦਿੱਤੇ ਨੇ। ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।